ਛੋਟਾ ਜਿਹਾ ਨੌਜਵਾਨ, ਜਿਹਨੂੰ ਛੋਟਾ ਨਹੀਂ ਕਹਿ ਸਕਦੇ, ਕੱਦ ਹੀ ਉਹਦਾ ਛੋਟਾ ਹੈਗਾ ਸੀ, ਲੇਕਿਨ ਪਿੰਡ ਦੇ ਲੋਕ, ਇਲਾਕੇ ਦੇ ਲੋਕ ਉਹਨੂੰ ਕਰਦੇ ਸੀ ਟਿੱਚਰਾਂ, ਕਿਉਂਕਿ ਲੋਕਾਂ ਦੀ ਆਦਤ ਤਾਂ ਹੈਗੀ ਆ, ਬਾਂਹ ਤਾਂ ਕਿਸੇ ਦੀ ਫੜਨੀ ਨਹੀਂ, ਲੇਕਿਨ ਜੇ ਕੋਈ ਛੋਟਾ ਹੋਵੇ ਕਿ ਜਾਂ ਕੋਈ ਗਰੀਬ ਹੋਵੇ ਕਿ ਜਾਂ ਕੋਈ ਮਾੜੀ ਮੋਟੀ ਮਿਹਨਤ ਕਰਕੇ ਆਪਣੀ ਰੋਜੀ ਰੋਟੀ ਕਮਾਉਣੀ ਸ਼ੁਰੂ ਕਰ ਦੇਵੇ, ਤਾਂ ਉਹਦੇ ਨਜਾਇਜ਼ ਤੌਰ ਤੇ ਦੁਸ਼ਮਣ ਬਣ ਜਾਣਾ, ਕਿਉਂਕਿ ਲੈਣਾ ਤੇ ਕਿਸੇ ਤੋਂ ਕੀ ਹੁੰਦਾ, ਉਹਦੇ ਤੇ ਨਜਾਇਜ਼ ਹੀ ਸੜਨਾ ਸ਼ੁਰੂ ਕਰ ਦੇਣਾ, ਉਹਨੂੰ ਕਲਪਾਉਣਾ ਸ਼ੁਰੂ ਕਰ ਦੇਣਾ, ਉਹਨੂੰ ਟਿੱਚਰਾਂ ਕਰਨੀਆਂ ਸ਼ੁਰੂ ਕਰ ਦੇਣੀਆਂ। ਇਹ ਛੋਟਾ ਜਿਹਾ ਨੌਜਵਾਨ ਹੈਗਾ ਜਿਹੜਾ ਪੰਜਾਬ ਦਾ ਹੀ ਰਹਿਣ ਵਾਲਾ ਹੈਗਾ ਸੀ। ਛੋਟੇ ਕੱਦ ਤੋਂ ਇਹਨੂੰ ਬਹੁਤ ਜ਼ਿਆਦੀਆਂ ਟਿੱਚਰਾਂ ਹੁੰਦੀਆਂ ਸੀ, ਗੱਲਾਂ ਹੁੰਦੀਆਂ ਸੀ, ਬਹੁਤ ਜ਼ਿਆਦਾ ਇਹਨੂੰ ਸਤਾਇਆ ਜਾਂਦਾ ਸੀ। ਲੇਕਿਨ ਫਿਰ ਕਿਸੇ ਨੇ ਆਖਿਆ ਕਿ ਤੂੰ ਇਸ ਤਰ੍ਹਾਂ ਕਰ ਭਾਈ, ਅੰਮ੍ਰਿਤ ਛਕ ਲਾ, ਸਰਦਾਰ ਬਣ ਜਾ ਤੇ ਗੁਰੂ ਘਰ ਸੇਵਾ ਕਰਿਆ ਕਰ। ਹੁਣ ਇਹ ਛੋਟਾ ਨੌਜਵਾਨ ਜਿਹਨੇ ਸਰਦਾਰ ਬਣ ਕੇ ਅੰਮ੍ਰਿਤ ਛਕ ਕੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਮੁੱਖ ਸੇਵਾਦਾਰ ਦੇ ਵਜੋਂ ਸੇਵਾ ਨਿਭਾਉਂਦਾ ਪਿਆ ਕਿ ਜਿੱਥੇ ਹੁਣ ਹਰ ਕੋਈ ਆ ਕੇ ਮਾਨ ਸਨਮਾਨ ਕਰਦਾ ਗਾ, ਇੱਜ਼ਤ ਦਿੰਦਾ, ਕਿਉਂਕਿ ਗੁਰੂ ਘਰ ਦੇ ਵਿੱਚ ਬਹਿ ਕੇ ਸੇਵਾ ਵੀ ਕਰਦਾ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਕਰਦਾ ਗਾ। ਲੇਕਿਨ ਕਿਤੇ ਨਾ ਕਿਤੇ ਲੋਕਾਂ ਨੂੰ ਸਮਝਾਉਣ ਦੀ ਇੱਕ ਉਹਨੇ ਮਿਸਾਲ ਕਾਇਮ ਕੀਤੀ ਹੈਗੀ ਕਿ ਕੋਈ ਵਕਤ ਸੀ ਕਿ ਮੇਰੇ ਛੋਟੇ ਕੱਦ ਤੋਂ ਮੈਨੂੰ ਕਰਦੇ ਸੀ ਟਿੱਚਰਾਂ, ਅੱਜ ਮੇਰੀ ਕਰਦੇ ਨੇ ਤਾਰੀਫ, ਕਰਦੇ ਨੇ ਮਾਨ ਸਨਮਾਨ। ਲੇਕਿਨ ਲੋਕੋ, ਕਿਤੇ ਨਾ ਕਿਤੇ ਸਮਝਾਉਣ ਦੀ ਇਹ ਵੀ ਗੱਲ ਹੈਗੀ ਹੈ ਤੇ ਅਕਸਰ ਸੋਸ਼ਲ ਮੀਡੀਆ ਉੱਤੇ ਕੀ, ਦੁਨੀਆਦਾਰੀ ਵਿੱਚ ਕੀ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਕੀ, ਹਰ ਕੋਈ ਇੱਕ ਦੂਜੇ ਨੂੰ ਮਾੜਾ ਚੰਗਾ ਕਹਿਣ ਦੇ ਵਿੱਚ ਜਰਾ ਵੀ ਗੁਰੇਜ਼ ਨਹੀਂ ਕਰਦਾ ਗਾ ਕਿ ਜੇ ਕਿਸੇ ਦੀ ਦੂਸਰੇ ਦੀ ਗਲਤੀ ਹੋਵੇ ਤਾਂ ਗੂੰਗੇ ਵੀ ਲੱਗ ਪੈਂਦੇ ਨੇ ਬੋਲਣ, ਕਿ ਜੇ ਖੁਦ ਦੀ ਗਲਤੀ ਹੋ ਜੇ ਤੇ ਫਿਰ ਸੱਪ ਹੀ ਸੁੰਘ ਜਾਂਦਾ ਗਾ, ਫਿਰ ਤਾਂ ਕਲਟੀ ਹੀ ਮਾਰ ਜਾਂਦੇ ਹੈਗੇ ਨੇ, ਕਿਉਂਕਿ ਉਂਗਲ ਹਮੇਸ਼ਾ ਦੂਸਰੇ ਵੱਲ ਹੀ ਚੁੱਕੀ ਜਾਂਦੀ ਗੀ, ਖੁਦ ਵੱਲ ਨਹੀਂ ਹੁੰਦੀ। ਗਲਤੀ ਹਮੇਸ਼ਾ ਦੂਸਰੇ ਦੀ ਨਜ਼ਰ ਆਉਂਦੀ ਗੀ, ਖੁਦ ਦੀ ਨਹੀਂ ਹੁੰਦੀ ਗੀ। ਇਹ ਅੱਜ ਕੱਲ੍ਹ ਹਾਲਾਤ ਜਿਹੜੇ ਬਣ ਚੁੱਕੇ ਹੈਗੇ ਨੇ, ਜਿਹਨੂੰ ਦੇਖ ਕੇ ਤੇ ਇਹੋ ਲੱਗਦਾ ਹੈਗਾ ਕਿ ਹੁਣ ਤਾਂ ਰਿਸ਼ਤੇ ਨਾਤੇ, ਪਿਆਰ ਮੁਹੱਬਤ ਸਿਰਫ ਉਹ ਬਾਤੇਂ ਹੈਂ ਬਾਤੋਂ ਕਾ ਕਿਆ, ਗੱਲ ਵਾਕਈ ਸੱਚ ਹੋ ਗਈ ਹੈ, ਜਿਹੜੀ ਅਸੀਂ ਅਕਸਰ ਗਾਣਿਆਂ ਦੇ ਵਿੱਚ ਉਹ ਸੁਣਦੇ ਹੁੰਦੇ ਕਿ ਹਾਂ। ਤਸਵੀਰਾਂ ਵੇਖੋ ਉਸ ਗੁਰਸਿੱਖ ਦੀਆਂ, ਜਿਹੜਾ ਕਿ ਗੁਰੂ ਘਰ 'ਚ ਬਹਿ ਕੇ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਸੇਵਾ ਵੀ ਕਰਦਾ ਕਿ ਨਾਲ ਦੇ ਨਾਲ ਮਾਨ ਸਨਮਾਨ ਵੀ ਉਹਨੂੰ ਹੁਣ ਮਿਲਣਾ ਸ਼ੁਰੂ ਹੋ ਗਿਆ, ਜਿਹਨੂੰ ਕਰਦੇ ਸੀ ਲੋਕ ਕਈ ਵਾਰੀ ਟਿੱਚਰਾਂ।
ਮੇਰਾ ਹਜੇ ਤੱਕ ਮਜ਼ਾਕ ਵੀ ਉਡਾਉਂਦੇ ਸੀ ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਜ਼ਿੰਦਗੀ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਸ ਤੋਂ ਬਾਅਦ ਮੈਂ ਇੱਥੇ ਗੁਰਦੁਆਰੇ ਵੀ ਸਵੇਰੇ ਸ਼ਾਮੀ ਮੱਥਾ ਟੇਕਣ ਆਉਂਦਾ ਸੀ। ਮੱਥਾ ਟੇਕਣ ਤੋਂ ਬਾਅਦ ਕਿ ਇੱਥੇ ਦੋ ਪੋਸਟਾਂ ਖਾਲੀ ਹੋਈਆਂ ਅਤੇ ਇੱਕ ਸੇਵਾਦਾਰ ਦੀ ਪੋਸਟ ਖਾਲੀ ਹੋਈ ਅਤੇ ਸਮੂਹ ਸਾਧ ਸੰਗਤ ਵੱਲੋਂ ਅਮਿਤ ਭਾਈ ਵਰਗੇ, ਨਵਤੇਜ ਵਰਗੇ ਭਾਈ ਵਰਗੇ, ਰਿੰਪੂ ਭਾਈ ਵਰਗੇ, ਅਮਨ ਭਾਈ ਵਰਗੇ ਵੱਲੋਂ ਮੈਨੂੰ ਸੁਨੇਹਾ ਦਿੱਤਾ ਗਿਆ ਕਿ ਤੂੰ ਹੁਣ ਕਿਸੇ ਦੀ ਦੁਕਾਨ ਦੇ ਉੱਤੇ ਕੰਮ ਨਹੀਂ ਕਰਨਾ, ਆਪਣਾ ਗੁਰਸਿੱਖ ਭਾਈ ਹੈ, ਗੁਰੂ ਦੇ ਘਰ ਵਿੱਚ ਕੰਮ ਕਰਨਾ। ਫਿਰ ਨੌਜਵਾਨੀ ਨੇ ਮੇਰਾ ਸਾਥ ਦਿੱਤਾ ਕਿ ਗੁਰੂ ਘਰ ਵਿੱਚ ਮੈਨੂੰ ਰਖਾਇਆ। ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਮੈਨੂੰ ਮੁੱਖ ਸੇਵਾਦਾਰ ਦਾ ਅਹੁਦਾ ਦਿੱਤਾ ਗਿਆ। ਅੰਮ੍ਰਿਤ ਭਾਜੀ ਮੈਂ 2019 'ਚ ਛਕਿਆ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਮੈਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੋ ਲੋਕੀ ਮੇਰਾ ਪਹਿਲੇ ਮਜ਼ਾਕ ਉਡਾਉਂਦੇ ਸੀ, ਉਹ ਅੱਜ ਮੈਨੂੰ ਦੇਖ ਕੇ।